ਪਿੰਦਰ, ਆਪਣਾ ਫੋਨ ਦਿਓ ਹਾਂ।
ਕੀ ਕਰਨਾ ਈ?
ਮੈਨੂੰ ਚਾਹੀਦਾ ਵਾ।
ਲੈ ਫੜ।
ਮੈਂ ਕਿਹਾ ਘੜੀ ਕੁ ਚਲਾ ਲੈਣਾ, ਟਾਈਮ ਜਿਹਾ ਨਹੀਂ ਪਾਸ ਹੋਣ ਦਿਆ ਮੇਰਾ।
ਮੈਂ ਤਾਂ ਤੈਨੂੰ ਆਨਾ ਨਾ ਫੜ ਲਿਆ ਕਰ, ਤੂੰ ਜਾਣ ਕੇ ਨਹੀਂ ਫੜਦੀ।
ਨੀ ਮੇਰੀ ਗੱਲ ਸੁਣ, ਆ ਕੰਮ ਕੁਮ ਸਾਰਾ ਛੱਡ ਕੇ ਮੇਰੇ ਸਿਰ ਤੇ ਤੇ ਹੁਣ ਫੋਨ ਚਲਾਉਣ ਲੱਗੀ ਅੰਦਰ ਵੜ ਕੇ।
ਮੰਮੀ, ਕੰਮ ਮੈਂ ਇੱਕ ਵਾਰੀ ਤੇ ਸਾਰਾ ਕਰ ਲਿਆ ਵਾ, ਤੁਹਾਨੂੰ ਮੇਰਾ ਕੀਤਾ ਪਸੰਦ ਤੇ ਆਉਂਦਾ ਨਹੀਂ, ਦੋਹਰੇ ਤੁਸੀਂ ਫੇਰ ਝਾੜੂ ਫੜ ਕੇ ਬਹਿ ਗਏ ਜੇ।
ਆ ਵੇਖ ਲਾ, ਵੇਖ ਲੈ ਇਹਦਾ ਹਾਲ, ਤੇਰੀ ਮਾਂ ਦੇ ਹੱਥ ਵਿੱਚ ਝਾੜੂ ਆ ਤੇ ਇਹਦੇ ਹੱਥ ਵਿੱਚ ਫੋਨ ਵਾ। ਕੋਈ ਗੱਲ ਵਾ ਕਰਨ ਵਾਲੀ?
ਪਿੰਦਰ, ਮੈਂ ਇੱਕ ਵਾਰੀ ਮੈਂ ਸਵੇਰੇ ਸਾਰਾ ਕੰਮ ਕਰਤਾ ਵਾ, ਮੰਮੀ ਜਾਣ ਬੁੱਝ ਕੇ ਹੁਣ ਦੇ ਲੜਾਈ ਪਾਉਣ।
ਵੇ ਜਾਣ ਬੁੱਝ ਕੇ ਆ ਖਲਾਰਾ ਵੇਖ, ਆ ਵੇਖ, ਮੈਂ ਸ਼ਦੈਣ ਹੋਈ ਆ ਭਲਾ?
ਉਹ ਮੰਮੀ, ਇੰਨਾ ਕੁ ਤੇ ਹੁਣ ਪੈਣਾ ਹੀ ਪੈਣਾ ਏ। ਤੁਸੀਂ ਕਹਿੰਦੇ ਵੀ ਸਾਰਾ ਦਿਹਾੜੀ ਨਾ ਬਸ ਐ ਥਾਂ ਸਾਫ਼ ਰਵੇ।
ਤੇ ਮੈਂ ਠੇਕਾ ਨਹੀਂ ਲਿਆ ਤੁਹਾਡਾ। ਆ ਲੱਗੀ ਅੱਗ, ਚੱਲੀ ਆ ਮੈਂ ਵੀ।
ਲੈ, ਮੈਂ ਕਿਹੜਾ ਇਹਨਾਂ ਨੂੰ ਕਿਹਾ ਝਾੜੂ ਲਾਓ।
ਉਹ ਚੱਲ ਜਾ ਤੂੰ ਆਪਣਾ ਕੰਮ ਕਰ, ਕੋਈ ਗੱਲ ਨਹੀਂ।
ਇੱਕ ਵਾਰੀ ਪਿੰਦਰ ਕਰ ਲਿਆ, ਹੁਣ ਸਾਰਾ ਦਿਨ ਮੈਂ ਝਾੜੂ ਹੀ ਹੱਥ 'ਚ ਫੜ ਛੱਡਿਆ ਕਰਾਂ?
ਉਹ ਛੱਡ ਦੇ ਪਰਾਂ, ਤੂੰ ਵੀ ਹੁਣ ਮੰਮੀ ਦੀ ਬੋਲੀ ਡੈ ਪਈ ਬੋਲਣ। ਅੱਗੇ ਉਹ ਨਹੀਂ ਮੰਨਦਾ, ਹੁਣ ਇਹ ਵੀ ਅੱਗੋਂ ਜਵਾਬ ਦੇਣ ਡੈ ਪਈ।
ਮੰਮੀ ਵਾਲੀ ਵੀ ਨਾ ਹੱਦ ਹੀ ਹੋਈ ਆ। ਮੈਂ ਸਾਰਾ ਕੰਮ ਕਰ ਲਿਆ, ਫਿਰ ਵੀ ਇਹਨਾਂ ਨੇ ਮੈਨੂੰ ਕਿਸੇ ਨਾ ਕਿਸੇ ਗੱਲੋਂ ਸੁਣਾਉਂਦੇ ਰਹਿਣਾ ਹੁੰਦਾ ਵਾ। ਇਹੋ ਸਿਆਪਾ ਉੱਥੇ ਹੀ ਤੇ ਉਹ ਕੁਝ ਹੀ ਇੱਥੇ। ਸੋਚਿਆ ਸੀ ਕਿ ਇੱਥੇ ਆਣ ਕੇ ਸੁੱਖ ਮਿਲ ਜੂਗਾ, ਪਰ ਮੇਰੇ ਕਰਮਾਂ 'ਚ ਸੁੱਖ ਹੈ ਹੀ ਨਹੀਂ ਹੈ। ਮੂਡ ਹੀ ਸਾਰਾ ਖਰਾਬ ਕਰਕੇ ਰੱਖ ਛੱਡਿਆ ਵਾ। ਕਿੰਨੇ ਚਾਅ ਨਾਲ ਮੈਂ ਫੋਨ ਲੈਣ ਗਈ ਹਾਂ, ਚੱਲ ਪਿੰਡ ਲਾਉਂਦੀ ਆ, ਲਾਵਾਂ ਕਿ ਨਾ ਲਾਵਾਂ, ਇਹ ਨਾ ਹੋਏ ਮੇਰੀ ਬੇਇੱਜ਼ਤੀ ਕਰ ਦੇਣ। ਨੰਬਰ ਤੇ ਮੈਨੂੰ ਮੰਮੀ ਦਾ ਵੀ ਯਾਦ ਆ ਤੇ ਭਾਬੀ ਦਾ ਵੀ ਯਾਦ ਆ। ਜੇ ਮੈਂ ਭਾਬੀ ਦੇ ਫੋਨ ਤੇ ਲਾਇਆ, ਉਹਨਾਂ ਨੇ ਤਾਂ ਉਸੇ ਵੇਲੇ ਸਾਰਿਆਂ ਨੂੰ ਦੱਸ ਦੇਣਾ ਵਾ, ਢੰਡੋਰਾ ਪਿੱਟ ਦੇਣਾ ਕਿ ਨਵ ਦਾ ਫੋਨ ਆਉਣ ਡਿਆ ਵਾ, ਐਵੇਂ ਔਖੇ ਹੋਣਗੇ। ਮੰਮੀ ਦੇ ਫੋਨ ਤੇ ਲਾਉਂਦੀ ਆ, ਮਾਵਾਂ ਤੇ ਫਿਰ ਵੀ ਮਾਵਾਂ ਹੀ ਹੁੰਦੀਆਂ ਵਾ ਨਾ।
ਹਾਏ, ਕਿਹਦਾ ਫੋਨ ਆ ਗਿਆ? ਇਹ ਕਿਹਦਾ? ਹੈਲੋ, ਹੈਲੋ, ਹੈਲੋ। ਇਹ ਕਿਹਦਾ ਫੋਨ ਆ? ਕਿਤੇ ਕੰਪਨੀ ਵਾਲਿਆਂ ਦਾ ਹੀ ਨਾ ਹੋਏ। ਹੈਲੋ।
ਹਾਏ, ਮੇਰੀ ਤੇ ਹਿੰਮਤ ਹੀ ਨਹੀਂ ਪੈਣ ਦੀ ਮੰਮੀ ਦੇ ਨਾਲ ਗੱਲ ਕਰਨ ਦੀ। ਕਿੰਨਾ ਸਕੂਨ ਜਿਹਾ ਮਿਲਿਆ ਵਾ ਉਹਨਾਂ ਦੀ ਆਵਾਜ਼ ਸੁਣ ਕੇ। ਉਹਨਾਂ ਨੇ ਮੈਨੂੰ ਮਾਫ ਨਹੀਂ ਕਰਨਾ, ਮੈਂ ਕਿੱਡੀ ਵੱਡੀ ਤੇ ਗਲਤੀ ਕੀਤੀ ਏ। ਇੱਕ ਵਾਰੀ ਫੇਰ ਲਾਵਾਂ ਭਲਾ।
ਫੇਰ ਆ ਗਿਆ। ਹੈਲੋ।
ਹੈਲੋ।
ਕੌਣ?
ਮੰਮੀ, ਮੈਂ ਨਵ ਬੋਲਣ ਦੀ ਆ।
ਨਵ?
ਹਾਂਜੀ।
ਨੀ ਤੇਰੀ ਹਿੰਮਤ ਕਿੱਦਾਂ ਪਈ ਐ ਮੈਨੂੰ ਫੋਨ ਲਾਉਣ ਦੀ?
ਮੰਮੀ, ਤੁਸੀਂ ਮੈਨੂੰ ਇਹ ਦੱਸੋ ਤੁਹਾਡਾ ਕੀ ਹਾਲ ਆ?
ਨੀ ਹਾਲ ਸਾਡਾ, ਹਾਲ ਤਾਂ ਮਾਰ ਕੇ ਸੁੱਟ ਗਈ ਏ, ਜਿੱਦਾਂ ਦੀਆਂ ਗੋਲੀਆਂ ਦੇ ਗਈਆਂ। ਨੀ ਹਾਲ ਤਾਂ ਕੱਖ ਜੋਗਾ ਨਹੀਂ ਛੱਡਿਆ ਪਾਪਣੇ, ਹੁਣ ਤੈਨੂੰ ਚੇਤਾ ਆ ਗਿਆ ਮਾਂ ਦਾ?
ਮੰਮੀ, ਮੈਨੂੰ ਮਾਫ ਕਰ ਦਿਓ, ਮੈਂ ਮੰਨਦੀ ਮੈਂ ਬੜੀ ਵੱਡੀ ਗਲਤੀ ਕੀਤੀ ਆ।
ਨੀ ਤੂੰ ਮਾਫ ਕਰਨ ਵਾਲੇ ਕੰਮ ਕੀਤੇ? ਨੀ ਤੂੰ ਤਾਂ ਆਪਣੇ ਪਿਓ ਦੀ ਪੱਗ ਰੋਲ ਗਈ, ਨੀ ਆਪਣੇ ਵੀਰ ਦੀ ਇੱਜ਼ਤ ਰੋਲ ਕੇ ਸੁੱਟ ਗਈ ਆ। ਸਾਡਾ ਕੀ ਛੱਡ ਕੇ ਗਈ? ਅਸੀਂ ਤੇ ਪਿੰਡ 'ਚ ਮੂੰਹ ਖਾਲਣ ਜੋਗੇ ਨਹੀਂ ਰਹੇ ਹੈਗੇ।
ਮੰਮੀ, ਇੰਨਾ ਕਿਉਂ ਬੋਲਣ ਦੇ ਹੋ? ਮਾਂ ਪਿਓ ਆਪਣੇ ਬੱਚਿਆਂ ਨੂੰ ਮਾਫ ਕਰ ਹੀ ਦਿੰਦੇ ਆ, ਤੁਸੀਂ ਵੀ ਮੈਨੂੰ ਮਾਫ ਕਰ ਦਿਓ ਹਾਂ।
ਮੇਰੀ ਸੁਣ ਲੈ ਗੱਲ, ਅੱਜ ਤੋਂ ਗਾਂਹ ਜੇ ਤੂੰ ਫੋਨ ਲਾਇਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਮੰਮੀ, ਤੁਸੀਂ ਤੇ ਨਾ ਮੇਰੇ ਨਾਲ ਏਦਾਂ ਬੋਲੋ, ਤੁਸੀਂ ਤੇ ਮੇਰੇ ਨਾਲ ਗੱਲ ਕਰੋ।
ਮੈਨੂੰ ਮੰਮੀ ਨਹੀਂ ਕਹਿਣਾ, ਮੰਮੀ ਵਾਲੇ ਤੂੰ ਕੰਮ ਨਹੀਂ ਕੀਤੇ ਹੈਗੇ। ਸਾਡੀਆਂ ਅੱਖਾਂ ਦੇ ਸਾਹਮਣੇ ਨਾ ਹੁਣ ਕਿਤੇ ਦੂਰ ਚਲ ਜਾ, ਜਿੱਥੇ ਵੀ ਹੈਗੀ ਮਰ ਜਾ, ਮੁੱਕ ਜਾ। ਸਾਡੇ ਨੂੰ ਤੈਨੂੰ ਰੋਜ਼ ਛਿੱਤਰ ਫੇਰਨ, ਸਾਡੀ ਤੂੰ ਕੱਖ ਨਹੀਂ ਲੱਗਦੀ ਹੁਣ।
ਹਾਏ, ਏਦਾਂ ਤਾਂ ਨਾ ਬੋਲੋ, ਮਾਵਾਂ ਥੋੜੀ ਆਪਣੀਆਂ ਧੀਆਂ ਬਾਰੇ ਏਦਾਂ ਬੋਲਦੀਆਂ ਨੇ।
ਕਿ ਤੂੰ ਮਾਂ ਦਾ ਸੋਚ ਕੇ ਕੀ ਗਈ ਹੈ, ਪਹਿਲਾਂ ਮੈਨੂੰ ਇਹ ਗੱਲ ਦੱਸ।
ਮੈਂ ਮੰਮੀ ਕਹਿਣ ਤੇ ਨਹੀਂ, ਮੈਂ ਮੰਨਦੀ ਮੇਰੇ ਤੋਂ ਗਲਤੀ ਹੋ ਗਈ ਆ।
ਕਿ ਤੇਰੀ ਹੁਣ ਗਲਤੀ ਨੂੰ ਅੱਗ ਲੱਗੇ, ਹੁਣ ਕਿਉਂ ਗਲਤੀਆਂ ਮੰਗਦੀ? ਜਦੋਂ ਪਾਪੜੇ ਤੈਨੂੰ ਪਹਿਲਾਂ ਰੋਨੀ ਹੁੰਦੀ ਆ, ਧੀਏ ਸਿਆਣੀ ਬਣ, ਧੀਏ ਸਿਆਣੀ ਬਣ। ਨਹੀਂ ਮੈਂ ਤੇ ਤੇਰੇ ਪਰਦੇ ਹੀ ਢੱਕਦੀ ਰਹੀ। ਉਹ ਜਿਹੜੀ ਆਈ ਆ ਵਿਆਹੀ, ਉਹ ਮੈਨੂੰ ਰੋਜ਼ ਆਂਦੀ ਸੀ ਤੇ ਮੈਂ ਨਹੀਂ ਆ ਬਗਾਨੀ ਆ, ਬਗਾਨੀ ਵਾਲੇ ਕੰਮ ਕਰਦੀ ਆ, ਪਰ ਮੈਨੂੰ ਕੀ ਪਤਾ ਵੀ ਉਹ ਸੱਚੀ ਹੈ।
ਹਾਏ, ਇੰਨਾ ਰੌਲਾ ਨਾ ਹਾਂ ਪਾਓ, ਮੈਂ ਤੇ ਤੁਹਾਡਾ ਹਾਲ ਚਾਲ ਪੁੱਛਣ ਨੂੰ ਫੋਨ ਕੀਤਾ ਸੀ, ਤੁਹਾਡੇ ਨਾਲ ਬੜਾ ਦਿਲ ਕਰਨ ਡਿਆ ਸੀ ਗੱਲ ਕਰਨ ਨੂੰ।
ਬਿਲਕੁਲ ਨਹੀਂ ਸਾਡਾ ਹਾਲ ਚਾਲ ਪੁੱਛਣਾ, ਸਾਨੂੰ ਮਾਰ ਕੇ ਸੁੱਟ ਗਈਆਂ। ਤੇਰੇ ਭਾਅ ਅਸੀਂ ਉਦੋਂ ਦੇ ਮਰ ਗਏ ਆ, ਤੇ ਅੱਜ ਤੋਂ ਗਾਂਹ ਖਬਰਦਾਰ ਫੋਨ ਲਾਇਆ ਬਸ।
ਮੰਮੀ ਵੇਲੋ, ਪਲੀਜ਼ ਫੋਨ ਨਾ ਕੱਟਿਓ, ਮੇਰੇ ਨਾਲ ਗੱਲ ਕਰ ਲਓ ਹਾਂ।
ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ? ਫੇਰ ਤੈਨੂੰ ਮੈਂ ਅੱਗੇ ਵੀ ਆਖਿਆ ਮੰਮੀ ਨਾ ਕਹੀਂ, ਫੇਰ ਤੂੰ ਮੰਮੀ ਕਹਿਣੀ ਆ। ਤੇਰੀ ਮੰਮੀ ਮਰ ਗਈ ਆ, ਹੈ ਨਹੀਂ ਤੇਰਾ ਕੋਈ ਵੀ ਇੱਥੇ। ਜੇ ਤੇਰੇ ਪਿਓ ਨੇ ਸੁਣ ਲਿਆ ਜਾਂ ਤੇਰੀ ਭਾਬੀ ਨੇ ਸੁਣ ਲਿਆ ਨਾ, ਉਹਨਾਂ ਤੈਨੂੰ ਤਾਂ ਕੁਛ ਨਹੀਂ ਕਹਿਣਾ, ਮੇਰਾ ਉਹਨਾਂ ਕੱਖ ਨਹੀਂ ਛੱਡਣਾ। ਉਹ ਮੈਨੂੰ ਅੱਗੇ ਆਂਦੇ ਸਾਰਾ ਕਸੂਰ ਮਾਂ ਦਾ ਵਾ।
ਮੰਮੀ, ਤੁਸੀਂ ਹੈ ਮੇਰੀ ਮਾਂ ਤੇ ਮੈਂ ਤੁਹਾਨੂੰ ਆਪਣੀ ਮਾਂ ਕਹਿਣਾ ਵਾ।
ਨਹੀਂ ਮਾਂ ਕਹਿਣ ਤੋਂ ਪਹਿਲਾਂ ਤੈਨੂੰ ਸ਼ਰਮ ਨਹੀਂ ਆਉਂਦੀ?
ਮੈਂ ਮੰਨਣ ਦੀ ਆ ਮੇਰੇ ਤੋਂ ਗਲਤੀ ਹੋਈ ਆ, ਪਰ ਇੰਨਾ ਤੇ ਨਾ ਬੋਲੋ ਮੈਨੂੰ ਹੁਣ।
ਨਹੀਂ ਇਹੋ ਜਿਹੀਆਂ ਗਲਤੀਆਂ ਜਿਹੜੀਆਂ ਨਾ, ਇਹ ਸਾਈਡ ਤੇ ਹੀ ਹੁਣ ਰਹਿਣ ਦੇ। ਹੁਣ ਸਾਡੇ ਮੱਥੇ ਨਾਲ ਲੱਗਣ ਕੱਟ ਪਾਪਣੇ ਫੋਨ ਕੱਟ। ਕਲਿਆਣੀ ਨੂੰ ਹੁਣ ਚੇਤਾ ਆ ਗਿਆ ਮਾਂ ਦਾ। ਜੇ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਮੇਰੀ ਉਦਾਂ ਕੁੱਤੇ ਵਾਲ ਦੇਣਾ। ਖੱਤ ਗਿਆ ਖਰੇ ਹੁਣ ਕਿਹੜੀ ਕਿਹੜੀ ਹਾਲਤ 'ਚ ਹੋਏਗੀ ਅੰਤਰੀ, ਮੈਨੂੰ ਹੁਣ ਫੋਨ ਲਾਉਣ ਡਈ ਆ। ਇਹਦਾ ਰਹੇ ਕੱਖ ਨਾ ਖੱਤੀ ਦਾ, ਦੁਖੀ ਕਰਕੇ ਤਾਂ ਸੁੱਟ ਗਈ ਆ ਸਾਨੂੰ। ਪਾਪਣੇ ਹੁਣ ਤੈਨੂੰ ਮਾਂ ਦੀ ਯਾਦ ਆਉਂਦੀ, ਪਹਿਲਾਂ ਮਾਂ ਵਾਲੇ ਕੰਮ ਕੀਤੇ ਹੀ। ਕਮ ਸੇ ਕਮ ਇੰਨਾ ਹੀ ਸੋਚ ਲੈਂਦੀ ਕਿ ਮੇਰੀ ਮਾਂ ਵੀ ਨਹੀਂ ਇੰਨੇ ਵਾਲਾਂ ਵਾਲੀ, ਕੀ ਕਰੇਗੀ ਸਾਰੀ ਉਮਰ ਹੁਣ ਮੈਂ ਜੁੱਤੀ 'ਚ ਪਾਣੀ ਪੀਣਾ ਜੀਆਂ ਦੇ।
ਨੀ ਕੀ ਗੱਲ ਆ ਤੈਨੂੰ, ਹੈ? ਬੜੇ ਲੱਛਣ ਕਰ ਕਰ ਦੱਸਣ ਡਈ ਆ। ਤੇ ਮੈਨੂੰ ਇਹ ਦੱਸ, ਆ ਫੋਨ ਕਿਹਨੂੰ ਲਾਉਣ ਡਈ ਸੀਗੀ? ਇੱਧਰ ਫੜਾ ਹਾਂ ਫੋਨ ਜਰਾ ਕੁ, ਮੈਂ ਵੇਖਾਂ ਵੀ ਕਿੱਥੇ ਨੰਬਰ ਲਾਉਂਦੀ ਫਿਰਨੀ ਆ ਤੂੰ। ਨੀ ਆ ਕਿਹਦਾ ਨੰਬਰ ਵਾ, ਹੈ? ਨੀ ਚੋਰੀਆਂ ਕਮਾਉਂਦੀ ਫਿਰਨੀ ਆ। ਮੇਰੇ ਪੁੱਤ ਕੋਲੋਂ ਫੋਨ ਲੈ ਲਿਆ, ਮੈਂ ਜਰਾ ਕੁ ਅੰਦਰ ਬਹਿ ਕੇ ਫੋਨ ਵੇਖਣਾ ਹੈ, ਤੇ ਫੋਨ ਆਪਣੇ ਪੇਕਿਆਂ ਦੇ ਘਰ ਲਾਉਣ ਡਈ ਆ। ਨੀ ਸ਼ਰਮ ਨੂੰ ਹੱਥ ਮਾਰ, ਸ਼ਰਮ ਨੂੰ। ਤੇਰੀ ਮਾਂ ਨੇ ਤੈਨੂੰ ਸੌ ਸੌ ਗੱਲਾਂ ਕੀਤੀਆਂ, ਮੈਂ ਸਭ ਕੁਝ ਸੁਣ ਡਈ ਸੀਗੀ। ਨੀ ਉਦੋਂ ਤੋਂ ਤੂੰ ਮਾਰ ਕੇ ਆਈ ਆਪਣੀ ਮਾਂ ਨੂੰ, ਹੁਣ ਕਿਹੜੇ ਹੱਕ ਨਾਲ ਫੋਨ ਕਰਨ ਡਈ ਆ? ਨੀ ਮਰ ਜਾ ਜਿੰਦੀ, ਕਿਤੇ ਚੱਪਣੀ ਚ ਨੱਕ ਡੋਬ ਲਾ। ਮੈਂ ਦੱਸਨੀ ਆ ਆਪਣੇ ਪੁੱਤ ਨੂੰ ਆਵਾਜ਼ ਮਾਰ ਕੇ ਵੀ ਕੀ ਕਰਤੂਤਾਂ ਕਰਨ ਡਈ ਆ ਤੂੰ, ਹੈਂ?
ਮੰਮੀ, ਫਿਰ ਕੀ ਹੋ ਗਿਆ? ਮੈਂ ਫੋਨ ਲਾ ਲਿਆ ਉਹਨਾਂ ਨੂੰ ਤੇ ਮੇਰੇ ਮਾਂ ਪਿਓ ਨੇ।
ਅੱਛਾ, ਤੇਰੇ ਮਾਂ ਪਿਓ ਵਾ। ਉਦੋਂ ਤੇਰੇ ਮਾਂ ਪਿਓ ਕਿੱਥੇ ਗਏ ਸੀ ਜਦੋਂ ਅੱਧੀ ਰਾਤ ਭੱਜੀ ਹਾਂ ਉੱਥੋਂ, ਹੈ? ਉਦੋਂ ਨਹੀਂ ਮਾਂ ਪਿਓ ਹੈਗੇ ਤੇਰੇ? ਤੂੰ ਤੇ ਜਿੰਦਿਆਂ ਨੂੰ ਮਾਰ ਕੇ ਆ ਗਈ ਉਹਨਾਂ ਨੂੰ।
ਇਹੋ ਤੇ ਗਲਤੀ ਹੋਈ ਨਾ ਮੇਰੇ ਤੋਂ ਸਭ ਤੋਂ ਵੱਡੀ। ਤੁਹਾਡਾ ਮੁੰਡਾ ਹੀ ਆਂਦਾ ਸੀ ਵੀ ਇਦਾਂ ਕਰ ਲਾ, ਉਦਾਂ ਕਰ ਲਾ।
ਬਸ ਬਸ, ਇਸੇ ਗਲਤੀ ਦੀ ਸਜ਼ਾ ਹੁਣ ਤੈਨੂੰ ਮਿਲਣੀ ਸਾਰੀ ਉਮਰ।
ਉੱਠ ਕੇ ਬਹਿ ਕੇ ਗੱਲ ਕਰਨੀ।
ਨੀਂਦ ਆ ਗਈ ਪਏ ਪਏ ਨੂੰ।
ਗੱਲ ਇਹ ਆ ਵੀ ਅੰਦਰ ਤਾਂ ਮੈਂ ਕਦੇ ਉੱਚੀ ਸਾਹ ਵੀ ਨਹੀਂ ਲਿਆ ਹੈਗਾ। ਕੁੜੀ ਤੁਹਾਡੀ ਦਾ ਫੋਨ ਆਇਆ ਸੀ ਅੱਜ।
ਹੈਂ?
ਨਵ ਦਾ।
ਫੋਨ ਆਇਆ ਸੀ?
ਆਹੋ, ਮੈਨੂੰ ਹੁਣ ਕੀ ਪਤਾ, ਜਦੋਂ ਫੋਨ ਆਇਆ ਤਾਂ ਮੈਂ ਚੁੱਕਿਆ ਤੇ ਕੋਈ ਗੱਲ ਨਾ ਕਰੇ ਤਾਂ ਮੈਂ ਕਿਹਾ ਕਦੇ ਕੰਪਨੀ ਵਾਲੇ ਨੇ, ਤੇ ਮੁੜ ਕੇ ਓਨਾ ਚਿਰ ਨੂੰ ਫੇਰ ਆ ਗਿਆ।
ਉਹਨੇ ਕਿੱਦਾਂ ਫੋਨ ਕਰਤਾ ਇੱਥੇ? ਮੈਨੂੰ ਨੰਬਰ ਦੇ ਜਰਾ ਕਿ ਮੈਂ ਖਾਤਰ ਕਰਾਂ ਚੰਗੀ ਤਰ੍ਹਾਂ।
ਉਹ ਮੈਂ ਡਿਲੀਟ ਕਰ ਛੱਡਿਆ ਵਾ। ਮੈਂ ਕਿਹਾ ਕਿਤੇ ਵਹੁਟੀ ਨੇ ਫੋਨ ਫੜ ਲਿਆ ਤੇ ਫੇਰ ਨਵਾਂ ਪੰਗਾ ਪੈ
ਉਹਨੂੰ ਕਹਿਣਾ ਤੈਨੂੰ ਗੋਲੀ ਮਾਰ ਦੇਣੀ ਹੈ ਗੋਲੀ, ਜੇ ਕਿਤੇ ਮੁੜ ਕੇ ਫੋਨ ਕੀਤਾ ਤੇ।
ਤੁਹਾਨੂੰ ਪਤਾ ਮੈਂ ਨਹੀਂ ਖਪੀ, ਮੈਂ ਉਹਦਾ ਫੱਕਾ ਨਹੀਂ ਛੱਡਿਆ। ਮੈਂ ਮਾਰ ਕੇ ਸੁੱਟ ਗਈ ਇਹਨੂੰ, ਹੁਣ ਮਾਂ ਦਾ ਚੇਤਾ ਆਇਆ।
ਉਹਨੂੰ ਕਹ ਮਰ ਗਏ ਅਸੀਂ ਤੇਰੇ ਵਾਸਤੇ ਸਾਰੇ।
ਮੈਂ ਤੂੰ ਜਿੱਦਾਂ ਦੀ ਸਾਨੂੰ ਨੀਂਦ ਦੀਆਂ ਗੋਲੀਆਂ ਦੇ ਗਈ, ਤੇਰੇ ਭਾਅ ਦੇ ਉਦਣ ਹੀ ਮਰ ਗਏ ਆ।
ਤੇ ਤੂੰ ਵੀ ਮਰ ਗਈ ਏਂ ਸਾਡੇ ਵਾਸਤੇ। ਬਿਲਕੁਲ ਸਾਡੇ ਘਰ ਫੋਨ ਨਾ ਲਾਈਂ ਦੁਬਾਰਾ।
ਬਥੇਰੀ ਕਰ ਛੱਡੀ ਆ, ਹੋਰ ਹੁਣ ਮੈਂ ਕਿੰਨੀ ਕੁ ਕਰਦੀ? ਰੋਈ ਜਾਂਦੀ, ਤੂੰ ਮੇਰੀ ਮਾਂ ਵਾ। ਮੈਂ ਤੂੰ ਮਾਂ ਵਾਲੇ ਕੰਮ ਕੀਤੇ ਨੇ?
ਖਬਰਦਾਰ ਮੈਨੂੰ ਮਾਂ ਕਿਹਾ ਤੇ ਮੁੜ ਕੇ।
ਤੈਨੂੰ ਮੈਂ ਸ਼ਰਮ ਨਹੀਂ ਆਉਂਦੀ ਮਾਂ ਕਹਿਣ ਲੱਗੀ?
ਹੁਣ ਸਾਰੀ ਉਮਰ ਨਾ ਏਦਾਂ ਹੀ ਮਰ ਮਰ ਕੇ ਜੀਵੇਂਗੀ ਇੱਥੇ। ਤੇ ਨਾਲੇ ਮੇਰੇ ਪੁੱਤ ਦੀ ਗੱਲ ਕਰਦੀ ਆ, ਮੁੰਡੇ ਸਾਰੇ ਏਦਾਂ ਕਹਿੰਦੇ ਹੁੰਦੇ ਆ, ਠੀਕ ਆ ਨਾ? ਤੇਰਾ ਇਰਾਦਾ ਹੋਣਾ ਪਤਾ ਨਹੀਂ ਕਿਹੜੀ ਮਹਾਰਾਣੀ ਬਣ ਜਾਣਾ ਜਾ ਕੇ ਮੈਂ, ਪਤਾ ਨਹੀਂ ਪਿੰਦਰ ਨੇ ਮੈਨੂੰ ਕਿਹੜੀਆਂ ਐਸ਼ਾਂ ਕਰਾਉਣੀਆਂ ਵਾ। ਹੁਣ ਨਾ ਗੋਹੇ ਦੇ ਬਾਲਟੇ ਸੁੱਟਣ ਨੂੰ ਤਿਆਰ ਹੋ ਜਾ, ਉਹ ਰੱਖਣੇ ਤੇਰੇ ਸਿਰ ਦੇ ਉੱਤੇ ਹੁਣ, ਫੇਰ ਤੈਨੂੰ ਪਤਾ ਲੱਗਣਾ ਵਾ ਵੀ ਕਿੱਦਾਂ ਭੱਜੀਦਾ ਵਾ ਘਰੋਂ, ਠੀਕ ਆ ਨਾ?
ਮੈਨੂੰ ਕਹਿੰਦੇ ਰਹਿੰਦੇ, ਆਪਣੇ ਪੁੱਤ ਨੂੰ ਵੀ ਕਦੇ ਕਹਿ ਲਿਆ ਕਰੋ, ਉਹਨੇ ਵੀ ਤੇ ਗਲਤੀ ਕੀਤੀ ਆ ਨਾ, ਮੈਂ ਇਕੱਲੀ ਨੇ ਥੋੜੀ ਕੀਤੀ ਆ।
ਤੇ ਪੁੱਤ ਨੂੰ ਕੀ ਕਹਾਂ? ਪੁੱਤ ਤੇ ਆਪਣੇ ਘਰੇ ਹੀ ਆਇਆ, ਫਿਰ ਵੀ ਆਪਣੇ ਮਾਂ ਪਿਓ ਕੋਲ ਆ ਗਿਆ। ਤੇ ਤੂੰ ਤੇ ਆਪਣੇ ਮਾਂ ਪਿਓ ਨੂੰ ਜਿੰਦਿਆਂ ਹੀ ਮਾਰ ਆਈ ਆ, ਤੇ ਹੁਣ ਚੁੱਕ ਚੁੱਕ ਫੋਨ ਕਰਨ ਡਈ ਉਹਨਾਂ ਨੂੰ। ਨਹੀਂ, ਉਹਨਾਂ ਨੂੰ ਫੋਨ ਕਾਹਦਾ ਕਰਦੀ ਫਿਰਦੀ ਆ? ਹੁਣ ਤੇ ਤੇਰੀ ਮਰੀ ਤੇ ਵੀ ਨਹੀਂ ਆਉਣਾ ਉਹਨਾਂ ਨੇ।
ਮੁੰਡੇ ਕਿਹੜੇ ਘਰ ਛੱਡਦੇ ਨੇ, ਓਦਾਂ ਵੀ ਤਾਂ ਕੁੜੀਆਂ ਹੀ ਘਰ ਛੱਡ ਕੇ ਆਉਂਦੀਆਂ ਵਾ।
ਕੁੜੀਆਂ ਹੀ ਛੱਡ ਕੇ ਆਉਂਦੀਆਂ। ਜ਼ਬਾਨ ਤਾਂ ਬੜੀ ਲੰਮੀ ਆ ਤੇਰੀ, ਕਰ ਲੈਂਦੀ ਫਿਰ ਮਾਂ ਨੂੰ ਗੱਲ, ਪਾ ਲਾ ਜਾ ਕੇ ਜੱਫੀਆਂ ਮਾਂ ਨੂੰ ਹੁਣ, ਠੀਕ ਆ ਨਾ? ਇਹ ਗਲਤੀਆਂ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਵਾ ਵੀ ਕੰਮ ਕਿੱਥੋਂ ਤੱਕ ਜਾਣਾ ਵਾ। ਇਹ ਇੱਕ ਅੱਧੇ ਦਿਨ ਦਾ ਕੰਮ ਨਹੀਂ ਹੁੰਦਾ, ਇਹ ਸਾਰੀ ਸਾਰੀ ਉਮਰ ਲੰਘਣੀ ਹੁਣ ਏਦਾਂ ਹੀ ਤੇਰੀ।
ਉਹ ਮੰਮੀ, ਤੁਸੀਂ ਫੇਰ ਉਹਦੇ ਦੁਆਲੇ ਹੋ ਗਏ ਹੋ। ਫੇਰ ਤੁਹਾਨੂੰ ਹੁਣ ਸਮਝਾਇਆ ਸੀ ਮੈਂ।
ਵੇ ਇੱਥੇ ਬਹਿ ਜਾ ਚੁੱਪ ਕਰਕੇ, ਕਰਤੂਤਾਂ ਸੁਣ ਲੈ ਇਹਦੀਆਂ, ਇੱਥੇ ਬਹਿ।
ਆ ਫੋਨ ਲੈ ਕੇ ਆਈ ਆ ਨਾ ਤੇਰੇ ਕੋ, ਆ ਖੋਲ ਕੇ ਵੇਖ ਲੈ ਨੰਬਰ, ਆਪਣੀ ਮਾਂ ਨਾਲ ਡਈ ਗੱਲਾਂ ਕਰਨ।
ਅੱਛਾ।
ਆਹੋ।
ਉਹ ਮੇਰੀ ਗੱਲ ਸੁਣ, ਤੂੰ ਮੈਨੂੰ ਕਿਉਂ ਨਹੀਂ ਦੱਸਿਆ? ਐਨ ਮੂੰਹ ਕਰ ਮੇਰੇ ਵੱਲ ਨੂੰ।
ਤੁਹਾਨੂੰ ਮੈਂ ਕੀ ਦੱਸਣਾ ਸੀ? ਮੇਰਾ ਦਿਲ ਕਰਨੇ ਉਹਨਾਂ ਨਾਲ ਗੱਲ ਕਰਨ ਨੂੰ ਤੇ ਮੈਂ ਕਰ ਲਈ।
ਵੇਖਾਂ।
ਕਿਹੜਾ ਕੋਈ ਗੁਨਾਹ ਕਰਤਾ ਵਾ?
ਹੁਣ ਇਹਦਾ ਬਾਹਾਂ ਆਕੜ ਗਈਆਂ ਇਹਦੀਆਂ।
ਆ ਚਪੇੜ ਮਾਰਨੇ ਜਾਂ ਗਾਂਹ ਤੋਂ ਉਹਨਾਂ ਨੂੰ ਫੋਨ ਲਾਇਆ, ਉਹ ਤੇਰੇ ਹੁਣ ਕੋਈ ਨਹੀਂ ਲੱਗਦੇ ਹੈਗੇ।
ਕਿਉਂ ਲੱਗਦੇ ਕਿਉਂ ਨਹੀਂ ਉਹ ਮੇਰੇ ਕੁਝ?
ਮੇਰੀ ਗੱਲ ਸੁਣ ਪੁੱਤ, ਇਹ ਆਪਣੇ ਮਾਂ ਪਿਓ ਦੀ ਨਹੀਂ ਬਣੀ ਜਿਨ੍ਹਾਂ ਨੇ ਜੰਮਿਆ ਪਾਲਿਆ ਹੈ, ਐਡੀ ਵੱਡੀ ਕੀਤਾ, ਪੜਾਇਆ ਲਿਖਾਇਆ, ਤੇ ਤੇਰੀ ਕਿੱਥੋਂ ਬਣ ਜਾਣਾ ਇਹਨੇ? ਇਹਨੇ ਵੇਖੀ ਚੋਰੀ ਚਾਰੀ ਫੋਨ ਕਰਕੇ ਤੇ ਫੇਰ ਕਿਤੇ ਨਾ ਕਿਤੇ ਚਲ ਜਾਣਾ ਈ ਓ।
ਮੇਰੀ ਸੁਣ ਲੈ ਗੱਲ, ਗਾਂਹ ਤੋਂ ਉਹਨਾਂ ਨੂੰ ਫੋਨ ਨਾ ਕਰੀ। ਹੁਣ ਜੋ ਕੁਝ ਵੀ ਮੈਂ ਹੋਈ ਆ।
ਜਾਂ ਤੈਨੂੰ ਨੱਥ ਪਾ ਲਾ ਤੇ ਜਾਂ ਪਛਤਾਏਗਾ ਵੇਲੇ ਨੂੰ।
ਮਰ ਜਾਂਦੀ ਨੂੰ ਮੈਂ ਪਹਿਲਾਂ ਸੋਚਦੀ ਆ ਵੀ ਮੈਂ ਮਰ ਗਈ ਆ ਹੁਣ। ਜਿਨ੍ਹਾਂ ਨੂੰ ਮਾਰ ਕੇ ਸੁੱਟ ਗਈ, ਉਹਨਾਂ ਦਾ ਕੀ ਸੋਚਿਆ? ਅੱਜ ਤੈਨੂੰ ਮਾਂ ਦਾ ਚੇਤਾ ਆ ਗਿਆ।
ਉਹਨੂੰ ਕਹ ਕੋ ਖਾ ਕੇ ਤੇ ਮਰ ਜਾ ਇੱਥੇ, ਨਹੀਂ ਤੇ ਕਿ ਰੇਲ ਗੱਡੀ ਥੱਲੇ ਸਿਰ ਦੇ ਆਪਣਾ।
ਨਖੱਤੀਏ, ਮੈਂ ਕਿਹਾ ਭੁੱਖੀ ਰਹਿ, ਨੰਗੀ ਰਹਿ, ਜੋ ਮਰਜ਼ੀ ਕਰ, ਸਾਡੇ ਘਰ ਮੈਂ ਤੇਰਾ ਦੁਬਾਰਾ ਫੋਨ ਨਹੀਂ ਆਉਣਾ ਚਾਹੀਦਾ।
ਸ਼ਰਮ ਕਰ ਥੋੜੀ ਬਹੁਤੀ।
ਮੈਂ ਵੀ ਕੱਖ ਨਹੀਂ ਛੱਡਿਆ।
ਕਲੈਣੀ ਕਲੈਣੀ ਜੰਪੀ ਸਾਡੇ ਘਰ।
ਮੈਂ ਨਖੱਤੀਏ, ਕੁਛ ਸੋਚਿਆ ਸੀ ਮਾਂ ਪਿਓ ਬਾਰੇ? ਮੈਂ ਪਿਓ ਤੇਰਾ ਤਾਂ ਬਾਹਰ ਨਹੀਂ ਨਿਕਲਦਾ ਹੈਗਾ ਡਰਦਾ।
ਉਹਨੂੰ ਕਹਿਣਾ ਤੇਰੀ ਜੁਰਤ ਕਿੱਦਾਂ ਪਈ ਫੋਨ ਕਰਨ ਦੀ?
ਵੀ ਲੋਕਾਂ ਨੇ ਸਾਨੂੰ ਗੱਲਾਂ ਕਰਨੀਆਂ ਨੇ।
ਮਰ ਜਾ ਇਹ ਗੱਲ ਨਾਲ ਵਾ।
ਕੁਛ ਨਹੀਂ ਹਾਲ, ਮੈਂ ਨਹੀਂ ਸ਼ਰਮ ਹੀ ਹੈ ਨਹੀਂ ਨਿਆਣੇ ਨੂੰ ਵਿੱਚ। ਹੁਣ ਉਹਦੇ ਦਿਲ 'ਚ ਇਹ ਹੋਣਾ ਵਾ ਵੀ ਮੈਂ ਮਾੜਾ ਮੋਟਾ ਮਾਂ ਨੂੰ ਫੋਨ ਲਾਉਂਗੀ ਤੇ ਕੀ ਪਤਾ ਮੇਰੀ ਮਾਂ ਅੱਗੋਂ ਮੇਰੇ ਨਾਲ ਸਹਿਮਤ ਹੋ ਜੇ।
ਇਹਨੂੰ ਮੂੰਹ ਨਾ ਲਾਵੀਂ, ਸਹਿਮਤ ਹੋ ਜੂਗੀ ਇਹ।
ਮੈਂ ਤੈਨੂੰ ਨਖੱਤੀ ਨੂੰ ਮੱਥਾ ਟੇਕ ਛੱਡਿਆ ਵਾ। ਤੁਹਾਡੇ ਕੀ ਦਿਲ 'ਚ ਮੈਂ ਸੌਖੀ ਆ? ਮੈਂ ਬੜੀ ਦੁਖੀ ਆ। ਮੈਂ ਤਾਂ ਢਿੱਡ ਦੀਆਂ ਢਿੱਡ 'ਚ ਪਾ ਕੇ ਬਹਿ ਗਈ ਆਂ।
ਮੇਰਾ ਤਾਂ ਜੀ ਕਰਦਾ ਮੇਰੇ ਲਾਗੇ ਹੋਏ ਨਾ, ਇਹਨੇ ਮੈਂ ਟੋਟੇ ਟੋਟੇ ਕਰਦਾ ਇਹ ਕੁੜੀ ਦੇ।
ਮੈਂ ਕਹਿ ਛੱਡਿਆ, ਖਬਰਦਾਰ, ਮੈਂ ਕਿਹਾ ਮੈਨੂੰ ਫੋਨ ਨਾ ਲਾਈ ਸਾਡੇ ਫੋਨ ਤੇ, ਮੈਂ ਤੇਰਾ ਫੋਨ ਨਹੀਂ ਆਉਣਾ ਚਾਹੀਦਾ।
ਚੱਲ ਉਹਨੂੰ ਹੁਣ ਵਹੁਟੀ ਨੂੰ ਨਾ ਪਤਾ ਲੱਗਣ ਦੇਈਂ ਤੇ ਨਾ ਮੁੰਡੇ ਨੂੰ ਦੱਸੀ।
ਮੈਂ ਕਿੱਥੇ ਦੱਸਣਾ ਵਾ, ਉੱਥੇ ਵੀ ਮੈਂ ਜਦੋਂ ਉਹਦਾ ਨਖੱਤੀ ਦਾ ਫੋਨ ਆਇਆ, ਇੱਧਰ ਉੱਧਰ ਵੇਖਾਂ ਵੀ ਕਿਤੇ ਕੋਈ ਸੁਣ ਨਾ ਲਏ, ਪਵਾੜਾ ਸਾਡੇ ਘਰ ਹੀ ਨਾ ਪੈ ਜੇ।
ਮੁੜ ਕੇ ਤੈਨੂੰ ਮਿਹਣੇ ਮਾਰੂਗੀ ਫੇਰ, ਉਹ ਅੱਗੇ ਘਟ ਨਹੀਂ ਗਈ।
ਉਹ ਤਾਂ ਅੱਗੇ ਨਹੀਂ ਛੱਡਦੀ ਹੈਗੀ। ਨਾਲੇ ਬਗਾਨੀਆਂ ਤੇ ਬਗਾਨੀਆਂ ਬਣਦੀਆਂ ਨੀ, ਮੇਰੀ ਆਪਣੀ ਨਹੀਂ ਬਣੀ, ਉਹ ਕਿੱਥੋਂ ਬਣਨੀ?
ਮੰਮੀ, ਪਛਤਾਉਣਾ ਕਾਹਤੋਂ ਆ? ਸਮਝ ਲਓ ਨੱਥ ਪੈ ਗਈ ਏ।
ਤੁਸੀਂ ਮੈਨੂੰ ਇੱਥੇ ਨੱਥ ਪਾਉਣ ਨੂੰ ਲਿਆਏ ਹੋ? ਪਹਿਲਾਂ ਤਾਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ, ਸਾਡੇ ਤੋਂ ਆ ਨਵਦੀਪ ਤੂੰ ਆ ਸਹੀ, ਆਹ ਕਰ ਦੂੰਗਾ ਮੈਂ, ਉਹ ਕਰ ਦੂੰਗਾ, ਤੇ ਹੁਣ ਤੁਸੀਂ ਬਦਲ ਵੀ ਗਏ ਹੋ।
ਆ ਜੋ ਕੁਝ ਵੀ ਹੈਗਾ ਨਾ ਤੇਰੇ ਸਾਹਮਣੇ ਹੀ ਏ।
ਹੈ ਕੀ ਹੈ ਤੇਰੇ ਕੋਲ? ਸਵਾਹ ਵਾ ਸੱਤਾ ਚੁੱਲ੍ਹਿਆਂ ਦੀ, ਨੰਗ ਕਿਸੇ ਥਾਂ ਦਾ। ਸਾਰਾ ਕੁਝ ਤੇ ਮੈਂ ਆਪਣੇ ਘਰੋਂ ਲੈ ਕੇ 1 ਰੁਪਈਆ ਤੱਕ ਨਹੀਂ ਤੂੰ ਲਾਇਆ ਹੈਗਾ।
ਤੇਰੀ ਜ਼ੁਬਾਨ ਜ਼ਿਆਦਾ ਨਹੀਂ ਵੱਧਦੀ ਜਾਣ ਡਈ? ਚੁੱਪ ਕਰਕੇ ਬਹਿ ਜਾ। ਆਪਣੇ ਕੋਲੋਂ ਲਾਏ ਨੇ ਤੂੰ ਇੱਥੇ।
ਵੇ ਫੜ ਕੇ ਮਾਰ ਦੋ ਚਪੇੜਾ ਇਹਦੇ ਮੂੰਹ ਦੇ ਉੱਤੇ ਹੈ।
ਆਹੋ, ਚਪੇੜਾਂ ਮਾਰਨ ਵਾਲੀਆਂ ਰਹਿ ਗਈਆਂ, ਹੁਣ ਉਹ ਵੀ ਮੇਰੇ ਮਾਰ ਲੋ।
ਇਹੋ ਹੀ ਖਾਣੀਆਂ ਤੂੰ
ਪਿੰਦਰ,
ਮੇਰੀ ਸੁਣ ਲੈ ਗੱਲ,
ਹੁਣ ਵੇਖ ਲਈ।
ਹੱਥ ਨਾ ਲਾਇਓ ਮੈਨੂੰ।
ਹੱਥ ਨਾ ਲਾਇਓ ਤੁਸੀਂ ਇੱਥੇ।
ਵੇਖ ਵੇਖ ਇਹਦੇ ਤੇਵਰ ਵੇਖ ਕਿੱਦਾਂ ਵੱਧਦੀ ਜਾਣ ਡਈ ਆ ਹੈ। ਮੀਟਰ ਲੰਮੀ ਜ਼ਬਾਨ ਆ, ਕਿੱਦਾਂ ਚਲਾਉਂਦੀ ਆ ਗਾੜੀ ਇਹ।
ਤੁਹਾਡੇ ਨਾਲੋਂ ਜ਼ਿਆਦਾ ਲੰਮੀ ਨਹੀਂ ਮੇਰੀ ਜ਼ੁਬਾਨ।
ਧਿਆਨ ਰੱਖ।
ਮੈਂ ਖਿੱਚ ਦੇਣੀ ਉਹ ਫੜ ਕੇ ਤੇਰੀ।
ਖਿੱਚ ਦੇਣੀ, ਖਿੱਚ ਕੇ ਵਿਖਾਓ ਹਾਂ।
ਆ ਵੇਖ ਲਾ।
ਮੇਰੀ ਗੱਲ ਸੁਣ ਲੈ, ਤੂੰ ਵੱਧਦੀ ਜਾਣ ਡਈ ਏ।
ਪਿੰਦਰ, ਮੈਨੂੰ ਹੱਥ ਨਾ ਲਾ, ਮੈਂ ਤੈਨੂੰ ਪਹਿਲਾਂ ਵੀ ਕਹਿ ਆ, ਤੁਸੀਂ ਜ਼ਿਆਦਾ ਸਿਰ ਤੇ ਚੜਦੇ ਜਾਂਦੇ ਵੀ ਇਹਨੇ ਕੁਝ ਬੋਲਣਾ ਨਹੀਂ ਆ। ਇਹਦਾ ਮਤਲਬ ਇਹ ਨਹੀਂ ਕਿ ਮਾਂ ਪਿਓ ਨਹੀਂ ਮੇਰੇ ਮਗਰ ਹੈਗੇ ਤੇ ਮੈਨੂੰ ਕੁਝ ਬੋਲਣਾ ਨਹੀਂ ਆਉਂਦਾ।
ਅੱਖਾਂ ਵੇਖ ਕਿੱਦਾਂ ਕਰਦੀ ਆ ਹੈ।
ਤੇ ਕੀ ਕਰ ਲੇਂਗੀ ਦੱਸ ਤੂੰ?
ਤੇ ਤੁਸੀਂ ਕੀ ਕਰ ਲੋਗੇ?
ਤੈਨੂੰ ਕਰਕੇ ਵਿਖਾਵਾਂਗਾ।
ਕਰਕੇ ਵਿਖਾਵਾਂਗਾ, ਕਾਹੇ ਜੋਗਾ ਹੈਗਾ ਵਾ?
ਕਰਕੇ ਵਿਖਾਏਗਾ ਤੂੰ।
ਮੰਮੀ, ਧਿਆਨ ਰੱਖਿਓ ਗਾਂਹ ਤੋਂ, ਆਪਣਾ ਫੋਨ ਨਾ ਇਹਨੂੰ ਕਦੇ ਦੇ ਪਿਓ। ਕਿੱਡੀ ਫੋਨ ਲਾਉਂਦੀ ਫਿਰਦੀ ਏ।
ਮੈਂ ਕਿੱਥੇ ਦੇਣਾ ਫੋਨ? ਇਹ ਤੂੰ ਹੀ ਸਿਰ ਤੇ ਚੜਾਈ ਆ, ਠੀਕ ਆ ਨਾ? ਇਹਨੂੰ ਮੇਰੇ ਹਵਾਲੇ ਕਰ ਦੋ ਦਿਨ, ਵੇਖੀ ਕਿਦਾਂ ਤੀਰ ਵਾਂਗੂ ਸਿੱਧੀ ਕਰਨੀ ਆ।
ਉਹ ਮੈਂ ਚੱਲ ਇਹਨੂੰ ਕੀ ਕਹਿਣਾ, ਕੀ ਕਹਿਣਾ ਏ?
ਤੇਰੇ ਕੋਲ ਤਾਂ ਕੋਈ ਸਰਦਾ ਨਹੀਂ ਨਖੱਤਿਆ, ਮਾਰ ਚਪੇੜਾਂ ਦੋ ਇਹਦੇ ਮੂੰਹ, ਤੈਨੂੰ ਪਤਾ ਲੱਗੇ ਕਿੱਦਾਂ ਪੜਪੜ ਕਰਦੀ ਆ ਗਾੜੀ।
ਆਹੋ, ਤੁਹਾਡੇ ਵੱਜਦੀਆਂ ਨਹੀਂ ਹੋਣੀਆਂ ਨਾ, ਤਾਂ ਹੀ ਆਂਦੇ ਵੀ ਇਹਦੇ ਵੀ ਦਵਦਾ ਵੱਜਣ ਚ ਫੇਰਾ।
ਮੈਂ ਕਿਹਾ ਮੂੰਹ ਬੰਦ ਕਰ ਲੈ, ਨਹੀਂ ਮੇਰੇ ਤੋਂ ਕੁਛ ਹੋ ਜਾਣਾ ਈ।
ਬੰਦ ਕਰ, ਚੱਲ ਜਾ ਮੇਰੇ ਲਾਗੋਂ ਇੱਥੋਂ।
ਮੇਰੀ ਗੱਲ ਸੁਣ ਲੈ, ਤੇਰੀ ਬਾਂਹ ਤੋੜ ਛੱਡਣੀ ਏ।
ਵੇ ਛੱਡ, ਕੰਮ ਤੋਂ ਵੀ ਜਾਊਗੀ ਜਿਹੜਾ ਮਾੜਾ ਮੋਟਾ ਕਰਦੀ ਆ, ਬਾਂਹ ਨਾ ਤੋੜਦੀ ਐਵੇਂ। ਓਦਾਂ ਮੜ ਵੀ ਗਿੱਚੀ ਚ ਦੋ ਰੱਖ ਕੇ ਇਹਦੀ ਚ ਹੈ, ਬਾਂਹ ਨਾ ਤੋੜੇ ਦੀ।
ਉਹ ਬੈਠੀ ਤੇ ਰਹੇਗੀ ਨਾ।
ਚੱਲ ਤੂੰ ਬਾਹਰ।
ਰੋਣ ਤੇ ਸਾਰਾ ਤੁਹਾਨੂੰ ਕੰਮ ਦਾ ਹੀ ਆ।
ਕੰਮ ਦਾ ਹੀ ਰੋਣਾ ਨਾ, ਹੁਣ ਹੌਲੀ ਹੋ ਗਈ, ਹੁਣ ਉਹ ਪੈ ਗਈ ਠੰਡ ਤੈਨੂੰ ਹੈ।
ਠੰਡ ਤੇ ਤੁਹਾਨੂੰ ਪੈ ਗਈ ਹੋਣੀ ਆ।
ਬੇਇੱਜ਼ਤੀ ਕਰਾ ਕੇ। ਨਾ ਮੈਨੂੰ ਕਾਹਦੀ ਪੈਣੀ ਆ? ਕਰਤੂਤਾਂ ਤੇ ਆਪ ਨੀ ਚੰਗੀਆਂ ਕੀਤੀਆਂ ਤੇ ਠੰਡਾ ਮੈਨੂੰ ਪਾਉਂਦੀ ਫਿਰਨੀ ਆ ਤੂੰ।
ਜਦੋਂ ਦੀ ਵਿਆਹੀ ਆਈ, ਤੁਹਾਡਾ ਇਹੋ ਹੀ ਪਿਓ ਮੇਰੇ ਤੇ ਹੱਥ ਚੁੱਕੇ ਤੇ ਉਹਨੇ ਚੁੱਕ ਲਿਆ, ਖੁਸ਼ ਹੋ ਗਏ ਜੇ ਨਾ ਤੁਸੀਂ।
ਤੇ ਕੰਮ ਹੀ ਇਹੋ ਜਿਹੇ ਕੀਤੇ ਆ ਤੂੰ, ਠੀਕ ਆ ਨਾ? ਮੈਂ ਤੈਨੂੰ ਕਿਹਾ ਆਪਣੀ ਮਾਂ ਨੂੰ ਫੋਨ ਕਰ ਲਾ, ਜਦੋਂ ਚੋਰੀਆਂ ਕਮਾਉਣੀ ਮੇਰੇ ਪੁੱਤ ਤੋਂ ਤੇ ਛਿੱਤਰ ਹੀ ਖਾਣੇ ਆ।
ਕੰਮ ਇਹੋ ਜਿਹੇ ਕੀਤੇ ਆ।
ਖਾਈ ਜਾ ਬਹਿ ਕੇ ਹੁਣ।
ਆਹ ਵੇਖੋ ਤੁਹਾਡੇ ਗੜੀ ਜੋੜੇ ਹੱਥ, ਜਾਓ ਮੇਰੇ ਲਾਗੋਂ ਚੱਲ ਜਾਓ।
ਲਾਗੋਂ ਤੇ ਚਲ ਜਾਨੀ ਆ ਤੇ ਸਾਰੀ ਉਮਰ ਪੁੱਤ ਤਿਆਰ ਹੋ ਜਾ ਹੁਣ ਛਿੱਤਰ ਖਾਣ ਨੂੰ, ਹੋ ਗਿਆ ਤੇਰਾ ਟਾਈਮ ਸ਼ੁਰੂ।
ਦਿਮਾਗ ਖਰਾਬ ਕੀਤਾ। ਵੱਡੇ ਆਏ ਤੁਸੀਂ ਛਿੱਤਰ ਮਾਰਨ ਵਾਲੇ, ਮੈਂ ਕਿਹੜੀ ਘੱਟ ਆ? ਮੇਰੇ ਤੋਂ ਵੀ ਫਿਰ ਚਾਰ ਸੁਣਿਆ ਹੀ ਕਰੋਗੇ।
ਸਰਨ, ਪਾਣੀ ਲਿਆ।
ਹਾਂਜੀ। ਲਿਆਉਣੀ। ਆ ਲਓ ਪਾਣੀ।
ਗਰਮੀ ਬੜੀ ਆ।
ਮੁਕਾਏ ਕੰਮ ਪੈਲੀ ਚੋਂ?
ਆਹੋ, ਮੁਕਾਤਾ।
ਟਾਈਮ ਨਾਲ ਆ ਗਏ।
ਉਹ ਮੁੰਡੇ ਨੂੰ ਮੈਂ ਲੈ ਲਿਆ ਸੀ ਨਾਲ, ਉਹਨੂੰ ਹੈਪੀ ਨੂੰ।
ਅੱਛਾ।
ਆਹੋ, ਤੇ ਉਹ ਫਿਰ ਤਾਂ ਜਲਦੀ ਆ ਗਏ, ਨਹੀਂ ਤੇ ਦੁਪਹਿਰਾਂ ਪੈ ਜਾਣੀਆਂ ਸੀ।
ਚੱਲ ਚੰਗਾ ਮੁੰਡਾ ਉਹ ਵੀ।
ਹੂੰ।
ਖਵਾ ਪਿਆ ਦੇਣਾ ਸੀ ਉਹਨੂੰ ਵੀ ਕੁਛ।
ਇੱਥੇ ਕਿਹੜੀ ਕੋਈ ਦੁਕਾਨ ਹੈਗੀ ਆ, ਉਹ ਵੈਸੇ ਵਿਚਾਰਾ ਆਖੇ ਲੱਗ ਜਾਂਦਾ ਵਾ। ਜਾਵਾਂਗੇ ਕਿਸੇ ਦਿਨ ਸ਼ਹਿਰ, ਫਿਰ ਖਵਾਲ ਪਿਆਲ ਦੇਵਾਂਗੇ।
ਚੱਲ ਠੀਕ ਆ।
ਹੂੰ। ਹੋਰ ਮੰਮੀ ਹੁਣੀ ਕਿੱਥੇ ਆ?
ਮੰਮੀ ਹੁਣੀ ਵੀ ਇੱਥੇ ਬਾਹਰ ਹੀ ਬੈਠੇ ਸੀਗੇ।
ਤੇ ਤੇਰਾ ਮੁੱਕਾ ਨਹੀਂ ਕੰਮ ਹਲੇ?
ਬਸ ਰਹਿ ਗਿਆ ਥੋੜਾ ਜਿਹਾ, ਮੁੱਕ ਚੱਲਿਆ।
ਚੱਲ ਮੈਂ ਜਾਣਾ ਮੰਮੀ ਨਾਲ।
ਚੱਲ ਠੀਕ ਆ।